ਤਾਂ ਇੱਕੋ ਹੀ ਰੇਟ ਦਊਂਗਾ ਤੁਹਾਨੂੰ, ਚਾਰ ਲੱਖ ਪਝੱਤਰ ਹਜ਼ਾਰ ਰੁਪਈਆ।
ਹੂੰ ਕੀ ਬਾਤ ਹੈ, ਚਾਰ ਲੱਖ ਪਝੱਤਰ ਹਜ਼ਾਰ ਚ,
ਐਕਸ ਐਕਸੀਡੈਂਟਲ ਦੀ, ਇੰਜਨ ਗੇਅਰ ਦੀ, ਮੀਟਰ ਦੀ ਗਾਰੰਟੀ ਦੇ ਨਾਲ।
ਚਾਰ ਲੱਖ ਪਝੱਤਰ ਹਜ਼ਾਰ ਚ ਅਠਾਰਾਂ ਮਾਡਲ ਆਈ ਟਵੰਟੀ ਸਪੋਰਟਸ ਡੀਜ਼ਲ ਦੀ, ਉਹ ਵੀ ਪਹਿਲੇ ਨਾਂ ਦੀ ਤੇ ਚੱਲੀ ਵੀ ਸੱਤਰ ਹਜ਼ਾਰ।
ਸੱਤਰ ਹਜ਼ਾਰ, ਛੇ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦੂੰਗਾ।
ਛੇ ਲੱਖ ਪਝੱਤਰ ਹਜ਼ਾਰ ਚ ਵੀਹ ਮਾਡਲ,
ਜਿਹੜਾ ਤੁਹਾਡੀ ਦੇ ਦਾਂਗਾ ਵੀਹ ਮਾਡਲ ਆਟੋਮੈਟਿਕ ਡੀਜ਼ਲ ਦੀ, ਕੰਪਨੀ ਰਿਕਾਰਡ ਨਾਲ।
ਉਹ ਵੀ ਡੀਜ਼ਲ ਦੀ, ਕੰਪਨੀ ਰਿਕਾਰਡ ਨਾਲ ਇਕਵੰਜਾ ਹਜ਼ਾਰ।
ਪਹਿਲੇ ਬੰਦਾ ਏਜੰਸੀ ਕਾਰ ਚੈੱਕ ਕਰਾਵੇ, ਰਿਕਾਰਡ ਚੈੱਕ ਕਰਾਵੇ, ਫਿਰ ਸੌਦਾ ਕਰੇ।
ਹਾਂ ਲਓ ਮਿੱਤਰੋ, ਜਿਹਨੇ ਰਿਕਾਰਡ ਚੈੱਕ ਕਰਾਉਣਾ ਬਾਈ ਉਹਨਾਂ ਨੂੰ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਗੱਡੀ ਦੇ ਨੰਬਰ ਲੈ ਲਿਓ।
ਇਹ ਪੀਬੀ ਨੰਬਰ ਦੀ ਕਾਰ ਹੈ, ਅਠਾਰਾਂ model V X I extra।
ਅਠਾਰਾਂ ਮਾਡਲ V X I, alloy tyre extra, ਤੇ Rate ਕੀ ਹੈ?
ਸਿਰਫ ਔਰ ਸਿਰਫ ਆਪਾਂ ਕਾਰ ਦੇ ਦਾਂਗੇ ਸਾਢੇ ਤਿੰਨ ਲੱਖ ਰੁਪਏ ਦੀ, ਸਾਢੇ ਤਿੰਨ ਲੱਖ ਰੁਪਏ।
ਸਾਢੇ ਤਿੰਨ ਲੱਖ ਦੀ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ। ਆਪਾਂ ਖੜੇ ਹਾਂ ਜਲੰਧਰ ਸ਼ਹਿਰ ਦੇ ਵਿੱਚ ਤੇ ਗੱਡੀਆਂ ਜਿੰਨੀਆਂ ਤੁਹਾਨੂੰ ਦਿਖਾਉਣੀਆਂ ਸਾਰੀਆਂ ਪੰਜਾਬ ਨੰਬਰ ਦੀਆਂ ਦਿਖਾ ਦੇ ਮਿੱਤਰਾ। ਤੇ ਰੇਟ ਇਹੋ ਜਿਹੇ ਟਿਕਾ ਕੇ ਵਾਲੇ ਦੇਣੇ ਨੇ ਕਿ ਜਦੋਂ ਤੁਸੀਂ ਰੇਟ ਸੁਣ ਲੈਣਾ ਕਾਰਾਂ ਦੇ, ਭੱਜੇ ਆਉਂਗੇ ਜਲੰਧਰ ਸ਼ਹਿਰ ਨੂੰ। ਆਪਾਂ ਖੜੇ ਹਾਂ ਬਾਈ ਜੀ ਗੋ ਵੈਗਨ ਕਾਰ ਬਾਜ਼ਾਰ ਤੇ, Olx auto ਦੇ ਨਾਲ ਅਪਰੂਵਡ ਆ, ਤੇ ਆਪਣੇ ਨਾਲ ਖੜਾ ਮਨੀ ਨਾਗਪਾਲ ਬਾਈ। ਕੀ ਹਾਲ ਆ ਵੀਰੇ?
ਹੋਰ ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ।
ਹੋਰ ਸਿਹਤਾਂ ਠੀਕ ਨੇ ਵੀਰੇ? ਤੇ ਭਾਈ ਕਾਰਾਂ ਦਿਖਾਈਏ ਫਿਰ ਆਪਾਂ।
ਹਾਂਜੀ ਭਾਜੀ, ਹਾਂਜੀ।
ਸਭ ਤੋਂ ਪਹਿਲਾਂ ਵੀ ਆਪਾਂ ਲੋਕੇਸ਼ਨ ਦੱਸ ਦਈਏ ਆਪਾਂ ਖੜੇ ਕਿੱਥੇ ਜੇ ਆ।
ਲੋਕੇਸ਼ਨ ਭਾਜੀ ਆਪਣੀ ਨਿਊ ਵਿਜੇ ਨਗਰ, ਜਲੰਧਰ ਕੈਨਲ ਰੋਡ ਹੈ।
ਹੂੰ ਠੀਕ ਹੈ, ਅਵਤਾਰ ਨਗਰ ਵੀ ਕਹਿ ਦਿੰਦੇ ਨਾ ਜੀ।
ਹਾਂਜੀ, ਅਵਤਾਰ ਕਾਰ ਬਾਜ਼ਾਰ ਮਾਰਕੀਟ ਹੈ ਜਿਹੜੀ ਮੇਨ।
ਠੀਕ ਹੈ ਬਾਈ ਜੀ, ਆਪਣੇ ਕੋਲੇ ਖੜੀ ਹੈ ਡਿਜ਼ਾਇਰ ਕਾਰ, ਦੱਸਿਓ ਜੀ।
ਹਾਂਜੀ ਹਾਂਜੀ। ਇਹ ਦੋ ਹਜ਼ਾਰ ਅਠਾਰਾਂ ਮਾਡਲ ਦੀ ਕਾਰ ਹੈ, ਵੀ ਐਕਸ ਆਈ ਹੈ, ਸੀ ਐਨ ਜੀ ਲੱਗੀ ਹੈ।
ਠੀਕ ਹੈ ਜੀ। ਹੂੰ ਠੀਕ ਹੈ,
ਤੁਸੀਂ ਦੱਸੋ ਕੀ ਰੇਟ ਦੇ ਦਈਏ?
ਦੋ ਹਜ਼ਾਰ ਅਠਾਰਾਂ model V X I petrol the with C N G ਲੱਗੀ ਹੋਈ।
ਵਿਦ ਸੀ ਐਨ ਜੀ ਲੱਗੀ ਹੈ।
ਬਾਈ ਅਠਾਰਾਂ ਮਾਡਲ ਦਾ ਪੰਜ ਕੁ ਦੇ ਆਸ-ਪਾਸ ਹੋਊਗਾ ਰੇਟ ਮੇਰੇ ਹਿਸਾਬ ਨਾਲ,
ਨਹੀਂ ਭਾਜੀ ਨਹੀਂ, ਆਪਾਂ ਤੁਹਾਨੂੰ ਫ੍ਰੀ ਦੇ ਭਾਅ ਕਾਰ ਦੇਣੀ ਹੈ।
ਜ਼ਿਆਦਾ ਕਹਤਾ? ਓਕੇ,
ਨਾਲ ਤੁਸੀਂ ਜਿਹੜੇ ਬੰਦੇ ਦਾ ਸਿਬਲ ਠੀਕ ਹੋਏਗਾ ਉਹ ਮੇਰੇ ਕੋਲ ਆਵੇ, ਉਹਨੂੰ ਨਾਲ ਇੱਕੀ ਹਜ਼ਾਰ ਰੁਪਈਆ ਵੀ ਦਵਾਂਗੇ, ਉਹ ਰੇਟ ਕਾਰ ਦੇ ਦਾਂਗੇ ਤੁਹਾਨੂੰ।
ਅੱਛਾ ਫਿਰ ਬਾਈ ਮੈਨੂੰ ਨਾ ਥੋੜੀ ਉਤਸੁਕਤਾ ਜ਼ਿਆਦਾ ਹੋ ਰਹੀ ਆ, ਅੱਗੇੋਂ ਦਿਖਾ ਬਾਈ ਗੱਡੀ, ਸਾਈਡ ਵੀ ਦਿਖਾ ਦੇ ਤੇ ਰੇਟ ਦੱਸ ਦਿਓ।
ਅਲੋਏ ਟਾਇਰ ਵੀ ਲੱਗੇ ਆ, ਐਨ ਓਕੇ, ਪੀਬੀ ਨੰਬਰ ਦੀ ਕਾਰ ਹੈ, ਅਠਾਰਾਂ model V X I extra।
ਹਾਂ, ਅਠਾਰਾਂ ਮਾਡਲ V X I, alloy tyre extra, ਤੇ Rate ਕੀ ਹੈ?
ਸਿਰਫ ਔਰ ਸਿਰਫ ਆਪਾਂ ਕਾਰ ਦੇ ਦਾਂਗੇ ਸਾਢੇ ਤਿੰਨ ਲੱਖ ਰੁਪਏ ਦੀ, ਸਾਢੇ ਤਿੰਨ ਲੱਖ ਰੁਪਏ ਦੀ,
ਸਾਢੇ ਤਿੰਨ ਲੱਖ ਦੀ। ਅਠਾਰਾਂ ਮਾਡਲ ਡਿਜ਼ਾਇਰ ਐਕਸਟਰਾ ਲਾਈਟ ਇਹਨਾਂ ਦੇ ਨਾਲ, ਉਹ ਵੀ ਪੰਜਾਬ ਨੰਬਰ ਦੀ, ਸਾਢੇ ਤਿੰਨ ਲੱਖ ਰੁਪਏ ਦੀ।
ਸਾਢੇ ਤਿੰਨ ਲੱਖ ਰੁਪਏ ਦੀ ਦੇ ਦਾਂਗੇ ਤੇ ਚਾਰ ਲੱਖ ਦਾ ਗੱਡੀ ਤੇ ਲੋਨ ਵੀ ਹੋ ਜਾਏਗਾ।
ਕਿਆ ਬਾਤ ਹੈ, ਆਏ ਹਾਏ ਹਾਏ ਹਾਏ।
ਹੋਰ ਦੱਸੋ।
ਪਹਿਲੀ ਗੱਡੀ ਪਹਿਲੀ ਮੋਹ ਮੋਲਿਆ, ਦਿਲ ਮੋਲਿਆ ਬਾਈ ਨੇ ਰੇਟ ਦੱਸ ਕੇ। ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਜੀ ਕ੍ਰਿਸਟਾ ਕਾਰ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ।
ਹੂੰ
ਇਹ ਕਾਰ ਕੋਈ ਦੋ ਲੱਖ, ਤਿੰਨ ਲੱਖ, ਚਾਰ ਲੱਖ, ਪੰਜ ਲੱਖ ਚੱਲੀ ਨਹੀਂ ਹੈਗੀ, ਨਾ ਇਹਦਾ ਕੋਈ ਮੀਟਰ ਬੈਕ ਹੈ।
ਹੂੰ ਠੀਕ ਹੈ,
ਇਹ ਜੈਨੂਅਨ ਪੈਂਤੀ ਹਜ਼ਾਰ ਚੱਲੀ ਕਾਰ ਹੈ, bumper to bumper original car ਹੈ, ਫਸਟ ਓਨਰ ਕਾਰ ਹੈ।
ਠੀਕ ਹੈ। ਹੂੰ
ਕਾਰ ਦਿਖਾਓ।
ਵੇਰੀਐਂਟ ਕਿਹੜਾ ਇਹਦਾ?
ਵੇਰੀਐਂਟ G X।
G X।
ਹਾਂਜੀ,
ਠੀਕ ਹੈ ਬਾਈ ਜੀ, ਲਓ ਜੀ ਕਰੋ ਚੈੱਕ। ਅਠਾਰਾਂ model G X, first owner, ਪੈਂਤੀ ਹਜ਼ਾਰ ਰਿਕਾਰਡ ਨਾਲ ਚੱਲੀ, ਆਲ ਓਰੀਜਨਲ।
ਬਹੁਤ
ਤੇ ਰੇਟ ਕੀ ਹੈ?
ਇਹ ਕਾਰ ਦੇ ਦਾਂਗੇ ਤੁਹਾਨੂੰ ਤੇਰਾਂ ਪਝੱਤਰ ਦੀ।
ਤੇਰਾਂ ਲੱਖ ਪਝੱਤਰ ਹਜ਼ਾਰ ਦੀ। ਤੇ ਇਹਦੇ ਲਈ ਡਾਊਨ ਪੇਮੈਂਟ ਕਿੰਨੀ?
ਇਹਦੇ ਲਈ ਦੋ ਕੁ ਲੱਖ ਰੁਪਏ ਲੈ ਆਓ ਤੇ ਬਾਕੀ ਸਾਰਾ ਲੋਨ, ਸਿਬਲ ਵਧੀਆ ਹੋਵੇ ਬੰਦੇ ਦਾ।
ਹਾਂ, ਬਾਕੀ ਲੋਨ ਹੋ ਜਾਊਗਾ। ਠੀਕ ਹੈ। ਤੇ ਬਾਈ ਜਿਹੜੀਆਂ ਤੁਹਾਨੂੰ ਕਾਰਾਂ ਦਿਖਾ ਰਹੇ ਆ, ਬਾਈ ਨੇ ਮੈਨੂੰ ਦੱਸਿਆ ਕਿ ਸਾਰੀਆਂ ਕਾਰਾਂ ਗਾਹਕਾਂ ਦੀਆਂ ਨੇ, ਕੋਈ ਤੁਹਾਡੀ ਆਪਣੀ ਕਾਰ ਨਹੀਂ ਹੈਗੀ।
ਹਾਂਜੀ, ਨਹੀਂ ਸਾਡੀ ਕੋਈ ਕਾਰ ਨਹੀਂ, ਸਾਹਮਣੇ ਓਨਰ ਦੇ ਬਿਠਾ ਕੇ ਡੀਲ ਕਰਾਵਾਂਗੇ ਤੁਹਾਡੀ।
ਠੀਕ ਹੈ,
ਜਿੱਥੇ ਤੁਹਾਡਾ ਸੌਦਾ ਹੁੰਦਾ ਸਾਡੀ ਕਮਿਸ਼ਨ ਹੁੰਦੀ ਦੋ ਪਰਸੈਂਟ।
ਠੀਕ ਹੈ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਏਗਾ ਉਹਦੇ ਕੋਲ ਕਮਿਸ਼ਨ ਇੱਕ ਪਰਸੈਂਟ ਲਈ ਜਾਏਗੀ।
ਲਓ ਜੀ, ਇਹਦੇ ਵਿੱਚ ਤੁਹਾਡਾ ਫਾਇਦਾ ਇਹ ਆ ਕਿ ਤੁਹਾਡੀ ਡਾਇਰੈਕਟ ਕਸਟਮਰ ਦੇ ਨਾਲ ਡੀਲ ਹੋਣੀ ਹੈ ਤਾਂ ਤੁਹਾਡਾ ਸੌਦਾ ਘੱਟ ਰੇਟ 'ਚ ਜਿੱਥੇ ਤੁਹਾਨੂੰ ਜੀ ਕਰੂਗਾ ਉੱਥੇ ਕਰ ਸਕਦੇ ਹੋ, ਹਨਾ ਬਾਈ?
ਹਾਂਜੀ,
ਇਹ ਆ ਗਈ ਬਾਈ ਜੀ ਕਾਲੇ ਰੰਗ ਦੀ endeavour, ਦੱਸਿਓ ਵੀਰੇ।
ਇਹ ਤੁਹਾਨੂੰ ਦੋ ਹਜ਼ਾਰ ਸੋਲਾਂ ਬਟਾ ਸਤਾਰਾਂ ਇਕੱਤੀ ਦਸੰਬਰ ਦੀ ਕਾਰ ਹੈ, ਦੋ ਹਜ਼ਾਰ ਸੋਲਾਂ ਦੀ ਆਟੋਮੈਟਿਕ ਕਾਰ ਹੈ।
ਠੀਕ ਹੈ ਜੀ।
ਅਲੋਏ ਟਾਇਰ ਮਹਿੰਗੇ ਐਕਸਟਰਾ ਲੱਗੇ ਆ।
ਹੂੰ, ਕੀ ਬਾਤ ਹੈ।
ਅੰਦਰੋਂ ਦਿਖਾਓ ਕਾਰ, ਅੰਦਰੋਂ ਬਹੁਤ ਨਵੀਂ ਕਾਰ ਹੈ,
ਦੋ ਪੁਆਇੰਟ ਦੋ ਛੇ ਸਪੀਡ ਆਟੋ।
ਜਿੰਨੀ ਚੱਲੀ ਜੈਨੂਅਨ ਚੱਲੀ ਹੈ ਜੀ।
ਠੀਕ ਹੈ। ਅੰਦਰੋਂ ਬਾਈ ਜੀ ਕੰਡੀਸ਼ਨ ਜਮਾ ਨਵਿਆਂ ਵਰਗੀ ਆ, ਸੱਤਰ ਮੈਟ ਲੱਗੇ ਹੋਏ ਨੇ। ਤੇ ਬਾਈ ਰੇਟ ਕੀ ਹੈ ਕਾਰ ਦਾ?
ਇਹ ਕਾਰ ਤੁਹਾਨੂੰ ਸੋਲਾਂ ਲੱਖ ਪਝੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ, ਆਏਗੇ ਦਾ ਪੂਰਾ ਮਾਣ ਹੋਏਗਾ। ਕਾਲਾ ਘੋੜਾ ਤੁਹਾਨੂੰ ਇੰਨੇ ਦਾ ਦੇ ਦਾਂਗੇ।
ਸੋਲਾਂ ਆਏ ਹਾਏ, ਸੋਲਾਂ ਲੱਖ ਪਝੱਤਰ ਹਜ਼ਾਰ ਤੇ ਤੁਹਾਡਾ ਵਧੀਆ ਮਾਨ ਹੋਊਗਾ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
ਡਾਊਨ ਪੇਮੈਂਟ ਉਹੀ ਦੋ ਤਿੰਨ ਲੱਖ ਰੁਪਈਆ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਆਈ ਟਵੰਟੀ ਇਲਾਈਟ, ਦੱਸਿਓ ਜੀ।
ਹਾਂਜੀ, ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਫਸਟ ਓਨਰ ਹੈ, ਸੱਤਰ ਹਜ਼ਾਰ ਚੱਲੀ ਆ।
ਜੀ ਹੂੰ ਠੀਕ ਹੈ।
ਇਹਦਾ ਰੇਟ ਤੁਸੀਂ ਦੱਸੋ ਕੀ ਦੇਣਾ?
ਦੋ ਹਜ਼ਾਰ ਅਠਾਰਾਂ model,
ਅਠਾਰਾਂ model, sports plus
sports plus diesel, owner first, ਚੱਲੀ ਸੱਤਰ ਹਜ਼ਾਰ।
diesel, owner first, ਸੱਤਰ ਹਜ਼ਾਰ ਰਿਕਾਰਡ ਨਾਲ।
ਠੀਕ ਹੈ। ਰੇਟ ਬਾਈ ਮੇਰੇ ਹਿਸਾਬ ਨਾਲ ਸਵਾ ਪੰਜ ਸਾਢੇ ਪੰਜ ਦੇ ਆਸ-ਪਾਸ ਹੋਊ।
ਅੰਦਰੋਂ ਦਿਖਾਓ ਗੱਡੀ।
ਕਰੋ ਜੀ ਚੈੱਕ, ਬਹੁਤ ਸਾਫ ਸੁਥਰੀ ਗੱਡੀ ਹੈ। ਤੇ ਰੇਟ ਕੀ ਹੈ ਬਾਈ?
ਇਹਦਾ ਇੱਕੋ ਹੀ ਰੇਟ ਦਊਂਗਾ ਤੁਹਾਨੂੰ, ਚਾਰ ਲੱਖ ਪਝੱਤਰ ਹਜ਼ਾਰ ਰੁਪਈਆ।
ਹੂੰ, ਕੀ ਬਾਤ ਹੈ, ਚਾਰ ਲੱਖ ਪਝੱਤਰ ਹਜ਼ਾਰ ਚ,
ਐਕਸ ਐਕਸੀਡੈਂਟਲ ਦੀ, ਇੰਜਨ ਗੇਅਰ ਦੀ, ਮੀਟਰ ਦੀ ਗਾਰੰਟੀ ਦੇ ਨਾਲ
ਚਾਰ ਲੱਖ ਪਝੱਤਰ ਹਜ਼ਾਰ ਚ ਅਠਾਰਾਂ ਮਾਡਲ ਆਈ ਟਵੰਟੀ ਸਪੋਰਟਸ ਡੀਜ਼ਲ ਦੀ, ਉਹ ਵੀ ਪਹਿਲੇ ਨਾਂ ਦੀ, ਤੇ ਚੱਲੀ ਵੀ ਸੱਤਰ ਹਜ਼ਾਰ।
ਸੱਤਰ ਹਜ਼ਾਰ।
ਕੀ ਬਾਤ ਹੈ, ਧਮਾਕੇ ਵਾਲੀ ਰੇਟ ਨੇ ਬਾਈ। ਅੱਗੇ ਖੜੀ ਹੈ ਬ੍ਰਿਜਾ ਕਾਰ, ਦੱਸਿਓ ਜੀ।
ਇਹ ਬਰੀਜ਼ਾ ਹੈ, ਦੋ ਹਜ਼ਾਰ ਵੀਹ ਮਾਡਲ ਹੈ, ਆਰਮੀ ਆਫੀਸਰ ਦੀ ਕਾਰ ਹੈ, ਇਕਵੰਜਾ ਹਜ਼ਾਰ ਰਿਕਾਰਡ ਨਾਲ ਚੱਲੀ ਹੈ।
ਜੀ ਠੀਕ ਹੈ, ਠੀਕ ਹੈ।
ਕਾਰ ਪਹਿਲੇ ਸਾਰੀ ਭਾਜੀ ਚੈੱਕ ਕਰਾਓ, ਆਟੋਮੈਟਿਕ ਹੈ,
ਹੂੰ, ਆਟੋਮੈਟਿਕ। ਵੇਰੀਐਂਟ ਕਿਹੜਾ ਇਹਦਾ?
V D I optional.
V D I optional diesel ਦੀ ਕਾਰ, ਦੋ ਹਜ਼ਾਰ ਵੀਹ ਮਾਡਲ ਬਰੀਜਾ, ਆਟੋਮੈਟਿਕ ਡੀਜ਼ਲ, ਇਕਵੰਜਾ ਹਜ਼ਾਰ ਚੱਲੀ। ਤੇ ਬਈ ਰੇਟ ਫਿਰ?
ਰੇਟ ਤੁਸੀਂ ਦੱਸੋ ਕੀ ਦੇ ਦਈਏ?
ਮੈਂ ਨਹੀਂ ਦੱਸਣਾ ਭਾਈ, ਤੁਸੀਂ ਦੱਸੋ।
ਤੁਸੀਂ ਮਾੜਾ ਜਿਹਾ ਦੱਸੋ ਕੀ ਰੇਟ ਦੇ ਦਈਏ ਕਾਰ ਦਾ, ਬਾਜ਼ਾਰ ਕਿੰਨੇ ਦੀ ਵਿਕਦੀ ਆ?
ਅੱਠ ਲੱਖ ਦੇ ਆਸ-ਪਾਸ।
ਛੇ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦੂੰਗਾ।
ਛੇ ਲੱਖ ਪਝੱਤਰ ਹਜ਼ਾਰ ਚ ਵੀਹ ਮਾਡਲ,
ਜਿਹੜਾ ਤੁਹਾਡੀ ਦੇ ਦਾਂਗਾ ਵੀਹ ਮਾਡਲ ਆਟੋਮੈਟਿਕ ਡੀਜ਼ਲ ਦੀ, ਕੰਪਨੀ ਰਿਕਾਰਡ ਨਾਲ।
ਉਹ ਵੀ ਡੀਜ਼ਲ ਦੀ, ਕੰਪਨੀ ਰਿਕਾਰਡ ਨਾਲ ਇਕਵੰਜਾ ਹਜ਼ਾਰ।
ਪਹਿਲੇ ਬੰਦਾ ਏਜੰਸੀ ਕਾਰ ਚੈੱਕ ਕਰਾਵੇ, ਰਿਕਾਰਡ ਚੈੱਕ ਕਰਾਵੇ, ਫਿਰ ਸੌਦਾ ਕਰੇ।
ਹਾਂ, ਲਓ ਮਿੱਤਰੋ, ਜਿਹਨੇ ਰਿਕਾਰਡ ਚੈੱਕ ਕਰਾਣਾ ਬਾਈ ਉਹਨਾਂ ਨੂੰ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਗੱਡੀ ਦੇ ਨੰਬਰ ਲੈ ਲਿਓ। ਅੱਗੇ ਆ ਗਈ ਬਾਈ ਜੀ ਨਵੀਂ ਸ਼ੇਪ ਵਾਲੀ ਬਰੀਜਾ ਕਾਰ, ਦੱਸਿਓ ਜੀ।
ਦੋ ਹਜ਼ਾਰ ਬਾਈ ਮਾਡਲ ਹੈ, ਵੀ ਆਈ ਪੀ ਨੰਬਰ ਲੱਖ ਰੁਪਏ ਦਾ ਡਬਲ ਜ਼ੀਰੋ ਵਾਲਾ ਲੱਗਾ ਜੀ ਇਹਨੂੰ।
ਠੀਕ ਹੈ, ਹੂੰ ਠੀਕ ਹੈ ਵੀਰੇ,
ਤੇ ਚੱਲੀ ਕਾਰ ਹੈਗੀ ਆ ਸਿਰਫ ਔਰ ਸਿਰਫ ਮੇਰੇ ਹਿਸਾਬ ਨਾਲ ਪੈਂਤੀ ਹਜ਼ਾਰ ਕਿਲੋਮੀਟਰ, ਪੈਟਰੋਲ ਤੇ ਆਟੋਮੈਟਿਕ ਹੈ, ਸਨਰੂਫ ਵਾਲੀ, top model, push button.
ਕੀ ਬਾਤ ਹੈ। Push button start ਵਾਲੀ, ਆਟੋਮੈਟਿਕ ਗੇਅਰ ਵਾਲੀ, ਸਨਰੂਫ ਵਾਲੀ ਕਾਰ ਹੈ, ਬਾਈ ਮਾਡਲ। ਠੀਕ ਹੈ ਜੀ, ਤੇ ਰੇਟ ਕੀ ਹੈ
ਰੇਟ ਤੁਸੀਂ ਦੱਸੋ ਇਹਦਾ ਕੀ ਦੇ ਦਈਏ?
ਤੁਸੀਂ ਇਹ ਦੱਸੋ ਬਾਈ। ਮੇਰੇ ਨਾਲ ਹਾਂ
ਇਹ ਕਾਰ ਤੁਹਾਨੂੰ ਮੈਂ ਸਿਰਫ ਔਰ ਸਿਰਫ ਅੱਠ ਲੱਖ ਪਝੱਤਰ ਹਜ਼ਾਰ ਰੁਪਏ ਦੀ ਦੇ ਦੂੰਗਾ।
ਅੱਠ ਲੱਖ ਪਝੱਤਰ ਹਜ਼ਾਰ ਚ ਬਾਈ ਮਾਡਲ ਬਰੀਜਾ, ਆਟੋਮੈਟਿਕ ਗੇਅਰ ਵਾਲੀ, ਚੱਲੀ ਪੈਂਤੀ ਹਜ਼ਾਰ, ਸਨਰੂਫ ਵਾਲੀ ਤੇ ਪੁਸ਼ ਬਟਨ ਸਟਾਰਟ ਵਾਲੀ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ ਉਹਦਾ ਉਹਦਾ ਦਸ ਹਜ਼ਾਰ ਦਾ ਮਾਨ ਸਤਿਕਾਰ ਹੋਰ ਕੀਤਾ ਜਾਏਗਾ। ਅੱਠ ਲੱਖ ਪੈਂਹਠ ਹਜ਼ਾਰ ਰੁਪਏ ਦੀ ਦੇ ਦਾਂਗਾ।
ਕੀ ਬਾਤ ਹੈ। ਡਾਊਨ ਪੇਮੈਂਟ ਇਹਦੀ
ਡਾਊਨ ਪੇਮੈਂਟ ਕੁਝ ਵੀ ਨਾ ਲਿਆਓ, ਸਿਰਫ ਸਿਬਲ ਸਾਫ, ਆਧਾਰ ਪੈਨ ਲਿਆਓ, ਗੱਡੀ ਲੈ ਜਾਓ।
ਜ਼ੀਰੋ ਡਾਊਨ ਪੇਮੈਂਟ ਦੇ ਉੱਤੇ ਬਰੀਜਾ ਮਿਲੂਗੀ ਬਾਈ, ਜ਼ੀਰੋ ਡਾਊਨ ਪੇਮੈਂਟ ਤੇ। ਕੀ ਬਾਤ ਹੈ। ਤੇ ਅੱਗੇ ਗੱਡੀ ਖੜੀ ਆ ਬਾਈ ਜੀ ਟ੍ਰਿਬਰ ਜੀ।
ਟ੍ਰਿਬਰ ਜੀ, ਦੋ ਹਜ਼ਾਰ ਇੱਕੀ ਮਾਡਲ ਕਾਰ ਹੈ, ਸੱਤ ਸੀਟਰ ਕਾਰ ਹੈ, ਇਹ ਵੀ ਆਟੋਮੈਟਿਕ ਹੈ।
ਠੀਕ ਹੈ ਜੀ, ਓਕੇ
ਆ ਕਾਰ ਦਿਖਾਓ ਅੰਦਰੋਂ, ਬਹੁਤ ਨੀਟ ਐਂਡ ਕਲੀਨ
ਜੀ। ਦੋ ਹਜ਼ਾਰ ਇੱਕੀ ਮਾਡਲ ਆਟੋਮੈਟਿਕ ਟ੍ਰਿਬਰ, ਕਰੋ ਜੀ ਚੈੱਕ, ਪੁਸ਼ ਬਟਨ ਸਟਾਰਟ ਵਾਲੀ।
ਟ੍ਰਿਬਰ।
ਠੀਕ ਹੈ ਵੀਰੇ, ਚੱਲੀ ਕਿੰਨੀ ਹੈ ਇਹ?
ਇਹ ਚੱਲੀ ਹੈ ਕਾਰ ਜੀ ਕੋਈ ਚਾਲੀ ਪੰਤਾਲੀ ਹਜ਼ਾਰ ਦੇ ਆਸ-ਪਾਸ।
ਠੀਕ ਹੈ, ਤੇ ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਹੀ ਲਈ ਬਾਈ, ਬਾਹਰੋਂ ਵੀ ਲਿਸ਼ਕਦੀ ਆ ਤੇ ਅੰਦਰੋਂ ਵੀ ਲਿਸ਼ਕਦੀ ਆ, ਜਮਾ ਨਵੀਂ ਕਾਰ।
ਹਾਂਜੀ,
ਤੇ ਬਾਈ ਜੀ ਰੇਟ ਕੀ ਹੈ ਇਹਦਾ?
ਕਾਰ ਦੇ ਦਾਂਗੇ ਤੁਹਾਨੂੰ ਸਵਾ ਪੰਜ ਲੱਖ ਰੁਪਏ ਦੀ।
ਸਵਾ ਪੰਜ ਲੱਖ ਦੇ ਵਿੱਚ ਇੱਕੀ ਮਾਡਲ ਕਾਰ, ਉਹ ਵੀ ਸੱਤ ਸੀਟਰ। ਆਹ ਰੇਟ ਦੇ ਵਿੱਚ ਸੱਤ ਸੀਟਰ ਕਾਰ ਨਹੀਂ ਮਿਲਦੀ ਬਾਈ। ਤੇ ਅੱਗੇ ਆ ਗਈ ਥਾਰ ਗ੍ਰੇ ਕਲਰ ਦੇ ਵਿੱਚ, ਦੱਸਿਓ ਜੀ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਆਟੋ ਫੋਰ ਬਾਈ ਫੋਰ ਹੈ।
ਹੂੰ ਠੀਕ ਹੈ,
ਗੱਡੀ ਚੱਲੀ ਹੈ ਜੀ ਵੀਹ ਹਜ਼ਾਰ ਕੰਪਨੀ ਰਿਕਾਰਡ ਦੇ ਨਾਲ, ਜੈਨੂਅਨ।
ਸਿਰਫ ਵੀਹ ਹਜ਼ਾਰ।
ਹਾਂਜੀ,
ਕੀ ਬਾਤ ਹੈ। ਇੱਕੀ model four by four automatic diesel, ਵੀਹ ਹਜ਼ਾਰ ਚੱਲੀ, ਕੰਡੀਸ਼ਨ ਬਾਈ ਜੀ ਜਮਾ ਸ਼ੋਰੂਮ ਆ, ਕਿਤੇ ਕੋਈ ਸਕ੍ਰੈਚ ਡੈਂਟ ਰੀਪੇਂਟ ਦਾ ਨਾਮੋ ਨਿਸ਼ਾਨ ਨਹੀਂ।
diesel diesel ਜੀ ਡੀਜ਼ਲ।
ਤੇ ਭਾਜੀ ਰੇਟ ਕੀ ਹੈ?
ਇੱਕੋ ਹੀ ਰੇਟ ਆ, ਗੱਡੀ ਦੇ ਦਾਂਗੇ ਬਾਰਾਂ ਲੱਖ ਪਝੱਤਰ ਹਜ਼ਾਰ ਦੀ।
ਬਾਰਾਂ ਲੱਖ ਪਝੱਤਰ ਹਜ਼ਾਰ ਦੇ ਵਿੱਚ four by four auto, ਉਹ ਵੀ ਫਸਟ ਓਨਰ।
First owner car ਹੈ।
ਕੀ ਬਾਤ ਹੈ। ਲਓ ਜੀ, ਅੱਗੇ ਆ ਗਈ ਬਾਈ ਜੀ ਡੀਜ਼ਲ ਵਾਲੀ ਆਰਟਿਗਾ। ਆਹ ਸ਼ੇਪ ਦੇ ਵਿੱਚ ਡੀਜ਼ਲ ਵਾਲੀ ਆਰਟਿਗਾ ਬਹੁਤ ਮੁਸ਼ਕਿਲ ਨਾਲ ਮਿਲਦੀ ਹੈ, ਨਵੀਂ ਸ਼ੇਪ ਵਾਲੀ ਗੱਡੀ ਆ। ਦੱਸਿਓ ਭਾਜੀ
ਇਹ ਕਾਰ ਹੈ ਦੋ ਹਜ਼ਾਰ ਉੱਨੀ ਮਾਡਲ, ਪੈਂਤੀ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੈ, ਅਲੋਏ ਟਾਇਰ ਐਕਸਟਰਾ ਲੱਗੇ ਆ, V D I optional model ਹੈ।
ਜੀ। ਠੀਕ ਹੈ, ਹੂੰ ਜੀ,
ਇਹ ਵੀ ਕਾਰ ਤੁਹਾਨੂੰ ਮੈਂ ਦੇ ਦਾਂਗਾ ਨੌ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਨੌ ਲੱਖ ਪੈਂਤੀ ਹਜ਼ਾਰ ਦੀ, ਕੀ ਬਾਤ ਹੈ।
ਅੰਦਰੋਂ ਦਿਖਾਓ ਕਾਰ, ਪੈਂਤੀ ਹਜ਼ਾਰ ਚੱਲੀ ਦੀ ਗਰੰਟੀ ਹੈ।
ਠੀਕ ਹੈ, ਕਰੋ ਜੀ ਚੈੱਕ, ਜਮਾ ਨਵੀਂ ਕਾਰ ਆ ਬਾਈ ਜੀ। ਤੇ ਵੀਰੇ ਇਹਦੇ ਵਾਸਤੇ ਡਾਊਨ ਪੇਮੈਂਟ?
ਡਾਊਨ ਪੇਮੈਂਟ ਇਹਦੇ ਵਾਸਤੇ ਕੋਈ ਲੱਖ ਲੱਖ ਖੰਡ।
ਠੀਕ ਹੈ, ਲੱਖ ਰੁਪਈਆ ਲੈ ਆਇਓ ਬਾਈ ਜੀ, ਬਾਕੀ ਹੋ ਜੂ ਲੋਨ।
ਹਾਂਜੀ,
ਅੱਗੇ ਆ ਗਈ ਚਿੱਟੇ ਰੰਗ ਦੇ ਵਿੱਚ ਥਾਰ।
ਇਹ ਦੋ ਹਜ਼ਾਰ ਤੇਈ ਮਾਡਲ ਹੈ,
ਜੀ।
ਫੋਰ ਬਾਈ ਟੂ ਹੈ, ਫਸਟ ਓਨਰ ਕਾਰ ਹੈ।
ਠੀਕ ਹੈ ਜੀ।
ਤੇ ਇਹ ਕਾਰ ਤੁਹਾਨੂੰ ਮੈਂ ਦੇ ਦਾਂਗਾ ਸਿਰਫ, ਇਹ ਵੀ ਬਾਰਾਂ ਪਝੱਤਰ ਦੀ ਦੇ ਦਾਂਗਾ।
ਲਓ ਜੀ,
ਬਾਰਾਂ ਪਝੱਤਰ ਦੀ, ਬਿਲਕੁਲ ਬ੍ਰੈਂਡ ਨਿਊ ਕਾਰ ਹੈ,
ਤੇਈ ਮਾਡਲ, ਪਹਿਲੇ ਨਾਂ ਦੀ, four by two diesel manual, ਚੱਲੀ ਕਿੰਨੀ?
manual. ਤੇ ਚੱਲੀ ਹੋਣੀ ਕਾਰ ਭਾਜੀ ਕੋਈ ਪੰਦਰਾਂ ਕੁ ਹਜ਼ਾਰ ਦੇ ਆਸ-ਪਾਸ।
ਲਓ ਜੀ, ਪੰਦਰਾਂ ਹਜ਼ਾਰ ਚੱਲੀ ਆ ਸਿਰਫ ਬਾਈ ਜੀ। ਬਾਰਾਂ ਲੱਖ ਪਝੱਤਰ ਹਜ਼ਾਰ ਦੀ ਕਾਰ ਮਿਲ ਜੂ ਤੇ ਇੱਕ ਲੱਖ ਪਝੱਤਰ ਹਜ਼ਾਰ ਨਾਲ ਚੱਲ ਜੂ ਕੰਮ ਡਾਊਨ ਪੇਮੈਂਟ।
ਪਝੱਤਰ ਹਜ਼ਾਰ ਰੁਪਏ ਦੀ, ਮੈਂ ਪਝੱਤਰ ਹਜ਼ਾਰ ਨਾਲ ਵੀ ਚੱਲ ਜੂਗਾ।
ਆਏ ਹਾਏ ਹਾਏ, ਪਝੱਤਰ ਹਜ਼ਾਰ ਹੀ ਲਿਆਓ ਚਾਹੇ। ਅੱਗੇ ਆ ਗਈ ਬਾਈ ਜੀ ਸਫਾਰੀ ਸਟੋਰਮ, ਦੱਸਿਓ ਜੀ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਦੀ ਕਾਰ ਹੈ।
ਜੀ।
ਇਹ ਆਪਣਾ ਅੱਸੀ ਹਜ਼ਾਰ ਚੱਲੀ ਆ ਜੀ ਜੈਨੂਅਨ।
ਹੂੰ ਠੀਕ ਹੈ।
ਕੀ ਰੇਟ ਦੇ ਦਈਏ ਗੱਡੀ ਦਾ ਦੱਸੋ? ਅਠਾਰਾਂ
ਅਠਾਰਾਂ ਮਾਡਲ, ਅੱਸੀ ਹਜ਼ਾਰ ਚੱਲੀ, ਅਲਾਏ ਟਾਇਰ ਐਕਸਟਰਾ ਲੱਗੇ ਹੋਏ ਨੇ, ਕੰਡੀਸ਼ਨ ਦੀ ਬਹੁਤ ਨਵੀਂ ਆ। ਤੇ ਭਾਜੀ ਰੇਟ ਤੁਸੀਂ ਦੱਸੋ।
ਦੇ ਦਾਂਗਾ ਕਾਰ ਤੁਹਾਨੂੰ ਸੱਤ ਲੱਖ ਸੱਠ ਹਜ਼ਾਰ ਰੁਪਏ ਦੀ।
ਸੱਤ ਲੱਖ ਸੱਠ ਹਜ਼ਾਰ ਦੀ, ਠੀਕ ਹੈ। ਤੇ ਡਾਊਨ ਪੇਮੈਂਟ ਇਹਦੀ?
ਇਹਦੀ ਡਾਊਨ ਪੇਮੈਂਟ ਉਹੀ ਉੱਪਰਲਾ ਸੱਠ ਹਜ਼ਾਰ ਲੈ ਆਓ, ਸੱਤ ਲੱਖ ਦਾ ਲੋਨ ਕਰਾ ਦਾਂਗਾ।
ਕਿਆ ਬਾਤ ਹੈ, ਸੱਠ ਹਜ਼ਾਰ ਦਾ ਡਾਊਨ ਪੇਮੈਂਟ, ਬਾਕੀ ਹੋ ਜਾਊਗਾ ਲੋਨ।
ਲਓ,
ਅੱਗੇ ਆ ਗਈ ਬਾਈ ਜੀ ਪੁਰਾਣੀ ਸ਼ੇਪ ਵਾਲੀ endeavour ਕਾਰ, ਇਹਦੇ ਬਾਰੇ ਦੱਸਿਓ ਵੀਰੇ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ
ਠੀਕ ਹੈ
ਤੇ ਆਪਣਾ ਫਸਟ ਓਨਰ ਕਾਰ ਹੈ।
ਜੀ।
ਇਹ ਕਾਰ ਤੁਹਾਨੂੰ ਮੈਂ ਛੋਟਾ ਜਿਹਾ ਰੇਟ ਹੈ, ਛੋਟਾ ਜਿਹਾ ਰੇਟ ਗੱਡੀ ਦੇ ਦਾਂਗਾ ਤੁਹਾਨੂੰ ਦੋ ਲੱਖ ਸੱਠ ਹਜ਼ਾਰ ਰੁਪਏ ਦੀ,
ਹੂੰ ਦੋ ਲੱਖ ਸੱਠ ਹਜ਼ਾਰ ਦੀ, ਕਿਆ ਬਾਤ ਹੈ। ਆਹ ਰੇਟ ਦੇ ਵਿੱਚ ਬਾਈ ਜੀ ਸਵਿਫਟ ਕਾਰ ਨਹੀਂ ਆਉਂਦੀ ਜਿਹੜੇ ਰੇਟ ਦੇ ਵਿੱਚ ਤੁਹਾਨੂੰ ਝੋਟੇ ਵਰਗੀ endeavour ਦੇਣੀ ਅੱਜ।
ਦੋ ਲੱਖ ਸੱਠ ਹਜ਼ਾਰ ਦੀ।
ਠੀਕ ਹੈ। ਤੇ ਅੱਗੇ ਖੜੀ ਹੈ ਟਾਟਾ ਦੀ ਪੰਚ
ਤੇ ਟਾਟਾ ਦੀ ਪੰਚ ਹੈ, ਦੋ ਹਜ਼ਾਰ ਬਾਈ ਮਾਡਲ ਦੀ ਕਾਰ ਹੈ।
ਜੀ। ਠੀਕ ਹੈ।
ਇਹ ਕਾਰ ਤੁਹਾਨੂੰ ਦੇ ਦਾਂਗੇ ਆਪਾਂ ਪੰਜ ਲੱਖ ਨੱਬੇ ਹਜ਼ਾਰ ਰੁਪਏ ਦੀ, ਨੱਬੇ ਹਜ਼ਾਰ ਦੀ।
ਪੰਜ ਲੱਖ ਨੱਬੇ ਹਜ਼ਾਰ ਦੀ,
ਚੱਲੀ ਵੀ ਮੇਰੇ ਗੱਡੀ ਸਿਰਫ ਚੱਲੀ ਆ ਜੀ ਉੱਨੀ ਹਜ਼ਾਰ ਕਿਲੋਮੀਟਰ।
ਉੱਨੀ ਹਜ਼ਾਰ ਚੱਲੀ ਹੈ। ਕਰੋ ਜੀ ਚੈੱਕ, ਕੰਡੀਸ਼ਨ ਵਾਈਜ਼ ਬਹੁਤ ਵਧੀਆ ਕਾਰ ਹੈ। ਬਾਕੀ ਇਹ ਕਾਰ ਬਾਈ ਜੀ ਉਦਾਂ ਵੀ ਸੇਫਟੀ ਪੱਖੋਂ ਵੀ ਚੰਗੀ ਹੈ ਨਾ ਪੰਚ। ਲਓ ਜੀ, ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਜੀ ਕਾਰ
ਕਵਿਡ ਦੋ ਹਜ਼ਾਰ ਇੱਕੀ ਮਾਡਲ।
ਜੀ।
ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ, ਫਸਟ ਓਨਰ ਕਾਰ ਹੈ।
ਜੀ।
ਇਹ ਕਾਰ ਤੁਹਾਨੂੰ ਸਿਰਫ ਛੋਟਾ ਜਿਹਾ ਰੇਟ, ਇਹ ਵੀ ਅਠਾਰਾਂ ਹਜ਼ਾਰ ਹੀ ਚੱਲੀ ਹੈ, bumper to bumper original ਹੈ।
Okay, ਹੂੰ
ਇਹ ਕਾਰ ਤੁਹਾਨੂੰ ਦੇ ਦਾਂਗੇ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ, ਟੌਪ ਮਾਡਲ ਹੈ,
ਟੌਪ ਮਾਡਲ ਕਵਿਡ ਬਾਈ ਜੀ, ਤੇ ਅੰਦਰੋਂ ਕੰਡੀਸ਼ਨ ਤੁਸੀਂ ਚੈੱਕ ਕਰ ਲਈ, ਬਾਹਰੋਂ ਚੈੱਕ ਕਰ ਲਈ, ਜਮਾ ਨਵੀਂ ਕਾਰ ਆ। ਤਿੰਨ ਲੱਖ
ਪੈਂਹਠ ਹਜ਼ਾਰ ਰੁਪਏ ਦੀ।
ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਡਾਊਨ ਪੇਮੈਂਟ।
ਮੈਂ ਕਿਹਾ ਭਾਵੇਂ ਤੀਹ ਹਜ਼ਾਰ ਲਾਇਓ, ਬਾਕੀ ਲੋਨ ਕਰਾ ਦਾਂਗਾ।
ਲਓ ਜੀ, ਤੀਹ ਹਜ਼ਾਰ ਲਿਆ, ਬਾਕੀ ਹੋ ਜਾਊਗਾ ਲੋਨ। ਤੇ ਇੱਧਰ ਬਾਈ ਕਿਹੜੀ ਕਾਰ ਖੜੀ ਆ ਦੱਸਿਓ।
ਇਹ ਕੈਪਟਿਵਾ,
ਕੈਪਟਿਵਾ, ਠੀਕ ਹੈ
ਇਹ ਸੱਤ ਸੀਟਰ ਕਾਰ ਹੈ, ਆਟੋਮੈਟਿਕ ਹੈ, ਕਰੂਜ਼ ਕੰਟਰੋਲ ਹੈ, ਇਲੈਕਟ੍ਰਿਕ ਸੀਟਾਂ ਨੇ, ਸਨਰੂਫ ਹੈ, ਹਰ ਚੀਜ਼ ਇਹਦੇ ਵਿੱਚ ਹੈਗੀ ਹੈ।
ਜੀ। ਹੂੰ ਹੂੰ ਠੀਕ ਹੈ ਜੀ।
ਇਹ ਛੋਟਾ ਜਿਹਾ ਰੇਟ ਆ ਕਾਰ ਦਾ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗਾ ਤੁਹਾਨੂੰ, ਫਸਟ ਓਨਰ ਕਾਰ ਹੈ।
ਹੂੰ ਕੀ ਬਾਤ ਹੈ, ਦੋ ਲੱਖ ਪੰਤਾਲੀ ਹਜ਼ਾਰ ਦੇ ਵਿੱਚ ਬਾਈ ਕੈਪਟਿਵਾ ਮਿਲ ਰਹੀ ਆ ਤੁਹਾਨੂੰ, ਸੱਤ ਸੀਟਰ ਕਾਰ, ਲਗਜ਼ਰੀ ਕਾਰ ਹੈ।
ਚਲ ਚਲਦੀ ਕਾਰ ਹੈ, ਕਬਾੜ 'ਚ ਢਾਈ ਲੱਖ ਰੁਪਏ ਦੀ ਹੈ, ਮੈਂ ਦੋ ਪੰਤਾਲੀ ਦੀ ਤੁਹਾਨੂੰ ਕਹਿਤੀ ਹੈ। ਚਲਦੀ ਕਾਰ, ਹਰ ਫੀਚਰ ਵਰਕਿੰਗ ਹੈ।
ਕੀ ਬਾਤ ਹੈ। ਲਓ ਮਿੱਤਰੋ, ਇਹਨਾਂ ਕਾਰਾਂ 'ਚੋਂ ਕੋਈ ਵੀ ਗੱਡੀ ਲੈਣੀ ਆ, ਸਕਰੀਨ ਤੇ ਚੱਲਦੇ ਨੰਬਰਾਂ ਤੇ ਕੰਟੈਕਟ ਕਰਕੇ ਜਲੰਧਰ ਆ ਜਿਓ ਤੇ ਗੱਡੀ ਲੈ ਜਿਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਓ, ਕਿਉਂਕਿ ਜਿਹੜਾ ਲਾਈਕ ਕਮੈਂਟ ਸ਼ੇਅਰ ਕਰਕੇ ਆਊਗਾ ਉਹਦਾ ਇੱਕ ਪਰਸੈਂਟ ਕਮਿਸ਼ਨ ਦਾ ਫਾਇਦਾ ਹੋਣਾ, ਕਿ ਬਾਈ ਉਹਨਾਂ ਨੇ ਕਮਿਸ਼ਨ ਬੇਸ ਤੇ ਕੰਮ ਕਰਦੇ ਆ। ਗੱਡੀਆਂ ਸਾਰੀਆਂ ਗਾਹਕਾਂ ਦੀਆਂ ਨੇ ਤੇ ਤੁਹਾਡੀ ਡੀਲ ਡਾਇਰੈਕਟ ਕਸਟਮਰ ਨਾਲ ਹੋਣੀ ਆ।
ਸਾਡੇ ਕੋਲ ਹੋਰ ਵੀ ਕਾਰਾਂ ਨੇ ਜਿਹੜੀਆਂ ਕਸਟਮਰਸ ਦੇ ਘਰ ਖੜੀਆਂ ਨੇ, ਘਰ ਲਿਜਾ ਕੇ ਡੀਲ ਕਰਾਈ ਦੀ ਆ।
ਹੂੰ ਠੀਕ ਹੈ,
ਤੁਸੀਂ ਓਨਰ ਪੇਮੈਂਟ ਹੀ ਕਰਨੀ ਆ, ਮਤਲਬ ਕੋਈ ਸਾਨੂੰ ਪੇਮੈਂਟ ਨਹੀਂ ਕਰਨੀ, ਜਿਹਦੇ ਨਾਂ ਤੇ ਕਾਰ ਆ ਉਹਦੇ ਅਕਾਊਂਟ 'ਚ ਹੀ ਪੈਸੇ ਪਾਣੇ ਆ।
ਠੀਕ ਹੈ, ਠੀਕ ਹੈ ਜੀ।
ਸਿਰਫ ਆਪਾਂ ਜਿਹੜੀ ਕਮਿਸ਼ਨ ਹੈ ਲੋਕਾਂ ਕੋਲ ਦੋ ਲਈਦੀ ਆ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ ਉਹਦੇ ਕੋਲ ਇੱਕ ਪਰਸੈਂਟ ਕਮਿਸ਼ਨ ਲਵਾਂਗੇ।
ਲਓ ਜੀ, ਆਹ ਨਵਾਂ ਆਫਰ ਦਿੱਤਾ ਬਾਈ ਜੀ, ਨਵਾਂ ਸੱਪ ਕੱਢਿਆ ਤੁਹਾਡੇ ਵਾਸਤੇ, ਮਾਨਸੂਨ ਆਫਰ ਸਮਝੋ ਇਹਨੂੰ। ਤੇ ਹੁਣ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।